ਹੁਣ ਆਪਾਂ ਸਿਮਰਨ ਕਰਕੇ ਆਤਮਾ ਦੇ ਵਸ ਵਿੱਚ ਹੁੰਦੇ ਹਾਂ, ਆਤਮਾ ਸਾਨੂੰ ਸਹੀ ਗਾਈਡ ਕਰਦੀ ਹੈ। ਤੁਸੀਂ ਦੇਖੋ, ਜਦੋਂ ਵੀ ਤੁਸੀਂ ਕੋਈ ਸੰਸਾਰ ਦੇ ਵਿੱਚ ਸਿਚੁਏਸ਼ਨ ਆਏਗੀ, ਤੁਹਾਨੂੰ ਦੋ ਆਵਾਜ਼ਾਂ ਜ਼ਰੂਰ ਆਉਣਗੀਆਂ, ਇਹ ਕਰ, ਇਹ ਨਾ ਕਰ। ਜਿੱਦਾਂ ਜਿਹਦਾ ਪ੍ਰਭਾਵ ਜ਼ਿਆਦਾ ਹੋਏਗਾ ਤਾਂ ਉਹਦੀ ਆਵਾਜ਼ ਸੁਣੋਗੇ। ਜਿੱਦਾਂ ਮੰਨ ਲਓ ਆਤਮਾ ਦਾ ਪ੍ਰਭਾਵ ਜ਼ਿਆਦਾ ਵਾ ਤੁਹਾਡੇ ਅੰਦਰ, ਤੁਸੀਂ ਬੰਦਗੀ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਤਾਂ ਉਹ ਤੁਹਾਨੂੰ ਸਹੀ ਰਸਤੇ ਤੇ ਲੈ ਕੇ ਜਾਏਗੀ, ਉਹ ਤੁਹਾਨੂੰ ਗਲਤ ਰਸਤੇ ਤੇ ਕਦੇ ਨਹੀਂ ਤੋਰੇਗੀ। ਜੇ ਤੁਸੀਂ ਸਿਮਰਨ ਨਹੀਂ ਕਰਦੇ, ਬੰਦਗੀ ਨਹੀਂ ਕਰਦੇ, ਤੁਸੀਂ ਕਾਲ ਦੇ ਅਧੀਨ ਹੋ, ਫਿਰ ਉਹ ਤੁਹਾਨੂੰ ਗਲਤ ਰਸਤੇ ਤੇ ਲੈ ਕੇ ਜਾਏਗੀ, ਤੁਹਾਡਾ ਮਨ ਉਹਨਾਂ ਦੇ ਵੱਸ 'ਚ ਆ ਜਾਏਗਾ। ਸਾਰਾ ਖੇਡ ਮਨ ਦਾ ਵਾ। ਮਨ ਕਿਹਦੇ ਵੱਸ 'ਚ ਹੈ ਤੁਸੀਂ ਦੇਖਣਾ ਵਾ, ਫੈਸਲਾ ਤੁਸੀਂ ਕਰਨਾ ਵਾ। ਇੱਕ ਵਾਰੀ ਦਿੱਤੀ ਹੈ ਸਾਨੂੰ, ਵਾਰੀ ਵਿੱਚ ਸਾਡਾ ਡਿਸੀਜਨ ਸਾਡਾ ਹੋਏਗਾ। ਆਪਾਂ ਕੱਲ੍ਹ ਇਹ ਨਹੀਂ ਕਹਿ ਸਕਦੇ ਕਿ ਪਰਮਾਤਮਾ ਦੀ ਹੀ ਮਰਜ਼ੀ ਸੀਗੀ ਜੀ ਇੱਦਾਂ ਹੋ ਗਿਆ, ਇੱਦਾਂ ਨਹੀਂ ਹੈ। ਇਹੋ ਤੇਰੀ ਅਵਸਰ, ਇਹੋ ਤੇਰੀ ਬਾਰ, ਬਹੁ ਬਿਧ ਕੇ ਉਹ ਪੁਕਾਰ ਪੁਕਾਰ, ਕਹਿਤ ਕਬੀਰ ਜੀਤ ਕੇ ਹਾਰ। ਇੱਕ ਵਾਰੀ ਹੈ ਤੇ ਵਾਰੀ ਨੂੰ ਆਪਾਂ ਜਿੱਤਣਾ ਵਾ, ਆਪਾਂ ਅੱਗੇ ਦੇਖਣਾ ਵਾ, ਪਿੱਛੇ ਨਹੀਂ ਦੇਖਣਾ। ਜੇ ਪਿੱਛੇ ਜੋ ਹੋ ਗਿਆ ਉਹ ਪਾਸੇ ਕਰੋ। ਅੱਗਾਂ ਕੋ ਤਰਾਗ ਪਿੱਛੇ ਫਿਰ ਨਾ ਮੁੰਡੜਾ, ਸਿਜ ਹਵਿਆ ਵਾਰ ਨਾਨਕ ਬਹੁਰ ਨਾ ਹੋਵੀ ਜਨਮੜਾ। ਇੱਕ ਵਾਰ ਦੇ ਤਰ੍ਹਾਂ, ਇੱਕ ਨਿਸ਼ਾਨੇ ਦੇ ਤਰ੍ਹਾਂ ਆਪਾਂ ਤੁਰਨਾ ਵਾ। ਇਹ ਦੁਬਾਰਾ ਦੁਬਾਰਾ ਜਨਮ ਨਹੀਂ ਹੋਏਗਾ ਸਾਨੂੰ, ਇਹ ਵਾਰੀ ਦੁਬਾਰਾ ਨਹੀਂ ਮਿਲੇਗੀ, ਇਹ ਚੂਕਣਾ ਨਹੀਂ ਹੈ। ਕਿਉਂਕਿ ਬਾਣੀ ਵਿੱਚ ਫਰਮਾਨ ਹੈ, ਲੱਖ 84 ਜੋਨ ਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਇੱਕ ਪੌੜੀ, ਆਖਰੀ ਪੌੜੀ, ਇੱਥੇ ਆ ਕੇ ਜਿਹੜਾ ਚੂਕਦਾ ਵਾ ਉਹ ਫਿਰ ਦੁਬਾਰਾ ਸ਼ੁਰੂ ਕਰੇਗਾ। ਦੁਬਾਰਾ ਤੁਸੀਂ ਸੋਚੋ ਆਪੇ ਉਹਨੂੰ ਕਦੋਂ ਮਾਨਸ ਜਾਮਾ ਮਿਲੇਗਾ। ਜੇ ਮਾਨਸ ਜਾਮਾ ਮਿਲ ਵੀ ਗਿਆ ਤੇ ਉਹ ਸੰਗਤ ਉਹਨੂੰ ਮਿਲੇਗੀ ਕਿ ਨਹੀਂ ਮਿਲੇਗੀ, ਤੁਸੀਂ ਇਹ ਸੋਚੋ। ਤੇ ਆਪਾਂ ਸੰਸਾਰ ਵਿੱਚ ਹੁੰਦਿਆਂ ਹੁੰਦਿਆਂ, ਕਰਮ ਨੂੰ ਕਰਦਿਆਂ ਕਰਦਿਆਂ, ਸਾਰਾ ਕੁਝ ਗ੍ਰਸਤ ਵਿੱਚ ਰਹਿੰਦਿਆਂ ਰਹਿੰਦਿਆਂ ਇਹ ਚੀਜ਼ ਹਾਸਲ ਕਰ ਸਕਦੇ ਹਾਂ। ਖਾਲੀ ਗੁਰਬਾਣੀ ਤੋਂ ਜੁਗਤ ਪੁੱਛਣੀ ਹੈ। ਸਤਿਗੁਰੂ ਮਿਲੀਏ ਪੂਰੀ ਹੋਈ ਜੁਗਤ, ਹਸੰਦਿਆਂ ਖਿਲੰਦਿਆਂ ਪਹਿਨੰਦਿਆਂ ਵਿੱਚੇ ਹੋਏ ਮੁਕਤ। ਇੱਥੇ ਹੀ ਆਪਾਂ ਮੁਕਤ ਹੋਵਾਂਗੇ। ਕਿਤੇ ਸਾਨੂੰ ਦੂਰ ਜਾਣ ਦੀ ਲੋੜ ਨਹੀਂ ਹੈ, ਭੱਜਣ ਦੀ ਲੋੜ ਨਹੀਂ ਹੈ ਇੱਧਰ ਉੱਧਰ ਕਿ ਆਪਾਂ ਇੱਧਰ ਚਲੇ ਜਾਈਏ ਉੱਧਰ ਚਲੇ ਜਾਈਏ। ਹਾਂ, ਬਸ ਜਿਹੜਾ ਆਪਣਾ ਗੁਰੂ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਦੇ ਅਕੋਰਡਿੰਗਲੀ ਚੱਲਣਾ ਪਏਗਾ। ਇਹ ਸ਼ਰਤ ਹੈ। ਇਹ ਰਸਤਾ ਗੁਰਪ੍ਰਸਾਦੀ ਹੈ, ਆਪਣੀ ਮੱਤ ਦੁਆਰਾ ਨਹੀਂ ਚੱਲਿਆ ਜਾ ਸਕਦਾ। ਜੇ ਆਪਾਂ ਆਪਣੀ ਮੱਤ ਵਰਤਾਂਗੇ ਫਿਰ ਆਪਾਂ ਡੁੱਬਾਂਗੇ। ਤਾਂ ਹੀ ਬਾਣੀ ਵਿੱਚ ਲਿਖਿਆ ਵਾ, ਗੁਰ ਕੀ ਮੱਤ ਤੁਲਹੇ ਇਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਤੇ ਆਪਾਂ ਕਨਕਲੂਡ ਅੱਜ ਦੀ ਸੰਗਤ ਵਿੱਚ ਇਹੀ ਕੀਤਾ ਕਿ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਮਿਲ ਸਕਦਾ। ਆਪਾਂ ਭਜਨ ਕਰਨਾ ਪੈਣਾ ਸਾਨੂੰ, ਬੰਦਗੀ ਕਰਨੀ ਪੈਣੀ ਹੈ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ, ਛੁਟਕਾਰਾ ਨਹੀਂ ਮਿਲ ਸਕਦਾ। ਤੇ ਜੇ ਆਪਾਂ ਲੋਕ ਵੀ ਸੁਖੀਆ ਕਰਨਾ ਵਾ ਤੇ ਪਰਲੋਕ ਵੀ ਸੁਹੇਲਾ ਆਪਾਂ ਚਾਹੁੰਦੇ ਹਾਂ ਕਿ ਉੱਥੇ ਵੀ ਜਗ੍ਹਾ ਮਿਲੇ, ਤੇ ਸਿਮਰਨ ਕਰੋ। ਕਰਮ ਤੇ ਜਾਂਦੇ ਹਾਂ ਉੱਥੇ ਸਿਮਰਨ ਕਰੋ, ਕੰਮ ਕਰਦੇ ਹਾਂ ਉੱਥੇ ਸਿਮਰਨ ਕਰੋ। ਕੁਝ ਸਮਾਂ ਜ਼ਰੂਰ ਕੱਢੋ ਸਿਮਰਨ ਲਈ, ਬੰਦਗੀ ਲਈ, ਗੁਰਬਾਣੀ ਪੜ੍ਹੋ, ਗੁਰਬਾਣੀ ਦੀ ਖੋਜ ਕਰੋ।
ਗੁਰਬਾਣੀ ਪੜ੍ਹ ਕੇ ਵਿਚਾਰੋ ਤੇ ਲੋਕਾਂ ਨੂੰ ਵੀ ਤਰਸਾਓ, ਜਿਹੜੇ ਆਲੇ ਦੁਆਲੇ ਸਾਡੇ ਜੀਵ ਹੈਗੇ ਆ, ਸਾਨੂੰ ਆਪਾਂ ਉਹਨਾਂ ਨੂੰ ਦੱਸਣਾ ਵਾ ਕਿ ਪਰਮਾਤਮਾ ਦਾ ਰਸਤਾ ਇਹ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਕਰਨਾ ਵਾ, ਇਹ ਸਾਡਾ ਮਕਸਦ ਹੈ। ਤੇ ਅੱਜ ਦਾ ਸਮਾਂ ਸਮਾਪਤ ਹੈ ਜੀ। ਗੁਰਮੁਖਾਂ ਵੱਲੋਂ ਦਿੱਤਾ ਸਮਾਂ ਪੂਰਾ ਹੋ ਚੁੱਕਾ ਵਾ। ਬਾਣੀ ਪੜ੍ਹਦਿਆਂ, ਵਿਚਾਰਦਿਆਂ।